ਦੇਖੋ, ਤੁਹਾਡੇ ਸਾਹਮਣੇ ਹੀ ਆ ਕਿ ਇੱਕ ਵਰਕਰ ਮੀਟਿੰਗ ਬੁਲਾਈ ਸੀ। ਮੈਂ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਬਰਨਾਲਾ ਦੀ ਸਾਰੀ ਇਕਾਈ ਨੂੰ, ਸਾਰੇ ਆਗੂ ਵਰਕਰ ਸਾਹਿਬਾਨ ਨੂੰ ਔਰ ਸਰਦਾਰ ਕੁਲਵੰਤ ਸਿੰਘ ਕੀਤੂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਉਹਨਾਂ ਦੀ ਰਹਿਨਮਾਈ 'ਚ ਬਹੁਤ ਵੱਡਾ ਉਤਸ਼ਾਹ ਅੱਜ ਬਰਨਾਲਾ ਵਿਖੇ ਵੇਖਣ ਨੂੰ ਮਿਲਿਆ ਔਰ ਸਾਨੂੰ ਉਮੀਦ ਹੈ ਕਿ ਪਾਰਟੀ ਦਾ ਔਰ ਇਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਔਰ ਜੋ ਪਿਆਰ ਸਤਿਕਾਰ ਸੰਗਤ ਵੱਲੋਂ ਮਿਲ ਰਿਹਾ ਕਿ ਬਰਨਾਲਾ ਸੀਟ ਤੋਂ ਔਰ ਅਸੀਂ ਵੱਡੇ ਮਾਰਜਨ ਨਾਲ ਜਿਹੜੀ ਹੈ ਜਿੱਤ ਹਾਸਲ ਕਰਾਂਗੇ।
ਕਿੰਨੇ ਮੈਂਬਰ ਅੱਜ ਸ਼ਾਮਲ ਹੋਏ ਆ ਜੀ?
ਜੇ ਕਿ-
ਕਾਫੀ ਬੀਜੇਪੀ, ਆਮ ਆਦਮੀ ਔਰ ਕਈ ਪਾਰਟੀਆਂ ਛੱਡ ਕੇ ਜਿਹੜੀਆਂ ਬਾਈ ਜਿਹੜੇ ਆਗੂ ਵਰਕਰ ਨੇ, ਉਹ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ।
ਪਿਛਲੇ ਦਿਨੀ ਅਕਾਲੀ ਦਲ ਛੱਡ ਕੇ ਗਿਆ ਨੂੰ ਰੁੱਸਿਆ ਉਹਨੂੰ ਮਨਾਉਣ ਦੀ ਕੋਈ ਕਵਾਇਦ ਸ਼ੁਰੂ ਕੀਤੀ ਹੈ?
ਜੋ ਪਾਰਟੀ ਚੋਂ ਕੋਈ ਵੀ ਵਿਅਕਤੀ ਜੇ ਕੋਈ ਇੱਧਰ ਉੱਧਰ ਗਿਆ ਤਾਂ ਉਹਨਾਂ ਨੂੰ ਬਿਲਕੁਲ ਜੇ ਕੋਈ ਗਲਤੀ ਹੋਈ ਹੈ ਜਾਂ ਕਮੀ ਹੋਈ ਹੈ, ਉਹਨਾਂ ਨੂੰ ਦੂਰ ਕਰਨ ਦੇ ਯਤਨ ਕਰਾਂਗੇ।
ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਪ੍ਰਚਾਰ ਕਰੋਗੇ?
ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਬਹੁਤ ਵੱਡੇ ਮਸਲੇ ਨੇ ਜਿਨ੍ਹਾਂ ਤੇ ਅਸੀਂ ਬੀਜੇਪੀ ਨਾਲ ਸਮਝੌਤਾ ਤੋੜਿਆ। ਇਸ ਤੋਂ ਬਿਨਾਂ ਲੋਕਲ ਵੀ ਮਸਲੇ ਹੁੰਦੇ ਨੇ, ਜਦੋਂ ਪਾਰਲੀਮੈਂਟ ਵਿੱਚ ਅਸੀਂ ਜਾਂਦੇ ਹਾਂ, ਹਰ ਹਲਕੇ ਦੀਆਂ ਮੁਸ਼ਕਲਾਂ ਨੇ, ਹੈਲਥ ਦੀਆਂ ਨੇ, ਵਿੱਦਿਆ ਦੀਆਂ ਨੇ, ਹੜ੍ਹਾਂ ਦਾ ਮਸਲਾ ਜਿਵੇਂ ਮੂਨਕ ਸਾਈਡ ਦਾ, ਸੋ ਵੱਖ-ਵੱਖ ਇਲਾਕਿਆਂ ਦੇ ਵੱਖ-ਵੱਖ ਮਸਲੇ ਨੇ। ਹਰ ਪੱਖ ਨੂੰ ਵਿਚਾਰ ਕੇ ਹਰ ਪੱਖ ਤੇ ਜਿਹੜਾ ਹੈ ਪਹਿਰੇਦਾਰੀ ਹੈ ਜਿਹੜੀ ਕੀਤੀ ਜਾਊਗੀ।
ਝੂੰਦਾ ਸਾਹਿਬ, ਅਹ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ ਹੇਅਰ ਮੰਤਰੀ ਵੀ ਨੇ, ਸੁਖਪਾਲ ਖਹਿਰਾ ਬ- ਬਾਹਰੋਂ ਆ ਕੇ ਕਾਂਗਰਸ ਵੱਲੋਂ ਲੜ ਰਹੇ ਨੇ, ਅਹ ਕਿਹਨੂੰ ਕੰਪੀਟੀਟਰ ਮੰਨਦੇ ਹੋ ਤੇ ਕਿਹਦੇ ਨਾਲ ਤੁਸੀਂ ਫਾਈਟ ਮੰਨਦੇ ਹੋ?
ਤੁਸੀਂ ਕਾਂਗਰਸ ਦੀ ਹਾਲਤ ਦੇਖੋ, ਵਿਜੇਂਦਰ ਸਿੰਗਲਾ ਇੱਥੋਂ ਦੇ ਵਜ਼ੀਰ ਨੇ, ਸੰਗਰੂਰ ਪਾਰਲੀਮੈਂਟ ਦੀ ਸੀਟ ਆ, ਸੰਗਰੂਰ ਤੋਂ ਉਹ ਵਜ਼ੀਰ ਰਹੇ ਨੇ। ਉਹਨਾਂ ਨੂੰ ਤਾਂ ਚੱਕ ਕੇ ਭੇਜਿਆ ਅਨੰਦਪੁਰ ਸਾਹਿਬ, ਕਿਉਂਕਿ ਸ਼ਾਇਦ ਉਹਨਾਂ ਨੇ ਇੱਥੇ ਇਹਨਾਂ- ਉਹਨਾਂ ਦੀ ਕਾਰਗੁਜ਼ਾਰੀ ਇੱਥੇ ਠੀਕ ਨਹੀਂ ਹੋਣੀ। ਉੱਥੋਂ ਸਾਨੂੰ ਢਾਈ ਸੌ ਕਿਲੋਮੀਟਰ ਤੋਂ ਲਿਆ ਕੇ ਸਾਨੂੰ ਉਮੀਦਵਾਰ ਦੇਤਾ, ਉਹਨਾਂ ਦੀ ਪਤਾ ਨਹੀਂ ਉੱਥੇ ਨਹੀਂ ਠੀਕ ਹੋਣੀ। ਮਤਲਬ ਲੋਕਾਂ ਨੂੰ ਐ ਸਮਝਦੇ ਨੇ ਵੀ ਲੋਕ ਭੋਲੇ ਨੇ, ਵੀ ਬਾਹਰਲਾ ਬੰਦਾ ਦੇ ਦਿਓ, ਨਵੇਂ ਨੂੰ ਵੋਟ ਪਾਉਣ ਦੇ ਨੇ, ਪੁਰਾਣੇ ਨੇ ਕੁਝ ਕੀਤਾ ਨਹੀਂ। ਸੋ ਇਹ ਕਾਂਗਰਸ ਦਾ ਜਿਹੜਾ ਰੁਝਾਨ ਹੈ, ਇਹ ਬਹੁਤ ਮਾੜਾ। ਜਿਸ ਬੰਦੇ ਨੇ ਆਪਦੇ ਹਲਕੇ 'ਚ ਨਹੀਂ ਕੁਝ ਕੀਤਾ, ਉਹ ਦੂਰ ਦੂਜੇ ਥਾਂ ਜਾ ਕੇ ਕੀ ਕਰੂਗਾ?
ਦਲਬੀਰ ਸਿੰਘ ਗੋਲਡੀ ਵੀ ਅੱਜ ਅਸਤੀਫਾ ਦੇ ਕੇ ਕਾਂਗਰਸ ਤੋਂ।
ਚਲੋ, ਜੇ ਉਹਨਾਂ ਦੇ ਕੋਈ ਗਿਲੇ ਹੋਣਗੇ, ਉਹਨਾਂ ਦਾ ਉਹਨਾਂ ਨੂੰ ਮਾੜੇ ਟਾਈਮ 'ਚ ਕਾਂਗਰਸ ਨੇ ਜਦੋਂ ਬਾਈ ਇਲੈਕਸ਼ਨ ਕੋਈ ਲੜ ਨਹੀਂ ਸੀ ਰਿਹਾ, ਉਦੋਂ ਉਹਨਾਂ ਨੂੰ ਚੋਣ ਲੜਾਈ ਔਰ ਅੱਜ ਲਿਆ ਕੇ ਬਾਹਰੋਂ ਉਮੀਦਵਾਰ ਦੇਤਾ, ਇਹੀ ਗਿਲਾ ਹੋਣਾ ਉਹਨਾਂ ਦਾ ਮੇਰਾ ਖਿਆਲ।
ਝੂੰਦਾ ਸਾਹਿਬ, ਪਿੰਡਾਂ 'ਚ ਜਾ ਰਹੇ ਹੋ, ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਤੁਸੀਂ ਸਮੁੱਚੇ ਹਲਕੇ 'ਚ ਜਾ ਰਹੇ ਹੋ।
ਬਹੁਤ ਵੱਡਾ ਰਿਸਪੌਂਸ ਮਿਲ ਰਿਹਾ ਅਕਾਲੀ ਦਲ ਨੂੰ, ਬਹੁਤ ਭਾਰੀ।
ਝੂੰਦਾ ਸਾਹਿਬ, ਢੀਂਡਸਾ ਸਾਹਿਬ ਚੁੱਪ ਬੈਠੇ ਨੇ, ਪਾਰਟੀ ਦੇ ਸਰਪ੍ਰਸਤ ਨੇ ਅ, ਪਹੁੰਚ ਕੀਤੀ ਉਹਨਾਂ ਤੱਕ ਅਜੇ ਤੱਕ ਤਾਂ?
ਬਿਲਕੁਲ ਪਹੁੰਚ ਕੀਤੀ, ਮੈਂ ਘਰੇ ਵੀ ਗਿਆ, ਮੇਰੀ ਗੱਲਬਾਤ ਵੀ ਹੋਈ ਆ ਔਰ ਤੁਹਾਨੂੰ ਦੋ ਚਾਰ ਦਿਨਾਂ 'ਚ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਇੱਕ ਪਲੇਟਫਾਰਮ ਤੇ ਨਜ਼ਰ ਆਊਗਾ।